ਸਵੇਰ 11 ਵਜੇ ਦਾ ਟਾਈਮ ਆ ਘਰੇ ਆਏ ਹੀ ਅੰਮ੍ਰਿਤਸਰ ਤੋਂ ਪਿੰਗਲਵਾੜੇ ਕਹਿੰਦੇ ਅਸੀਂ ਆਏ ਸੇਵਾਦਾਰ ਤੇ ਸਾਨੂੰ ਕੱਪੜੇ ਦਿਓ ਪੁਰਾਣੇ ਠੀਕ ਹੈ ਜੀ ਤੇ ਮਾਤਾ ਜੀ ਇਕੱਲੇ ਹੀ ਘਰੇ ਤੇ ਉਹਨਾਂ ਨੂੰ ਕਿਹਾ ਵੀ ਕੱਪੜੇ ਦਿਓ ਮੰਮੀ ਕਹਿੰਦੇ ਚਲੋ ਮੈਂ ਦੇਖਦੇ ਆਂ ਕੱਪੜੇ ਤਾਂ ਕੱਪੜੇ ਅੰਦਰ ਦੇਖਣਗੇ ਮਗਰ ਇਹ ਉਹ ਆ ਗਏ ਆ ਉਹਨਾਂ ਨੇ ਕੋਈ ਚੀਜ਼ ਸੰਘਾਈ ਆ ਤੇ ਮਾਤਾ ਜੀ ਬੇਹੋਸ਼ ਹੋ ਗਏ ਆ ਤੇ ਨਾ ਲੋਬੀ ਦੇ ਵਿੱਚ ਫਰਿੱਜ ਪਈ ਸੀ ਉੱਤੇ ਰੱਖਿਆ ਸੀ 30000 ਰੁਪਈਆ ਜੀ ਤੇ ਉਹ ਚੁੱਕ ਕੇ ਫਰਾਰ ਹੋ ਗਏ ਆ اسی ਚੀਜ਼ ਦੀ ਕੈਮਰੇ 'ਚ ਆਈ ਆ ਗੱਡੀ ਵੀ ਉਹਨਾਂ ਦੀ ਆਈ ਆ ਗੱਡੀ ਦਾ ਨੰਬਰ ਵੀ ਆਇਆ ਤੇ ਆਪਣੀ ਸ਼ਕਲਾਂ ਵੀ ਆਈਆਂ ਉਹ ਤਿੰਨ ਜਣੇ ਸੀ ਆਏ ਹਾਂਜੀ ਕੰਪਲੀਟ ਕੀਤੀ ਹੈ ਜੀ ਦਸਤਾਨ ਦਿੱਤੀ ਹੈ ਜੀ ਤੇ ਕਾਰਵਾਈ